ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਪੁਲਿਸ ਦਾ ਝੂਠੇ ਮੁਕਾਬਲਿਆਂ ਦੇ ਨਾਲ ਬਹੁਤ ਪੁਰਾਣਾ ਨਾਤਾ ਹੈ। ਇੱਕ ਪਾਸੇ ਦਹਾਕਿਆਂ ਪੁਰਾਣੇ ਝੂਠੇ ਮੁਕਾਬਲਿਆਂ ਦੇ ਵਿੱਚ ਸੀਬੀਆਈ ਜਾਂਚ ਤੋਂ ਬਾਅਦ ਰਿਟਾਇਰ ਹੋ ਚੁੱਕੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋ ਰਹੀਆਂ ਹਨ ਤੇ ਦੂਜੇ ਪਾਸੇ ਨਵੇਂ ਮੁਕਾਬਲਿਆਂ ਦੀ ਸੂਚੀ ਦੇ ਵਿੱਚ ਦਿਨ ਬ ਦਿਨ ਵਾਧਾ ਹੁੰਦਾ ਜਾ ਰਿਹਾ ਹੈ, ਉਹ ਸੂਚੀ ਲੰਬੀ ਹੁੰਦੀ ਜਾ ਰਹੀ ਹੈ। ਇਸ ਦੇ ਨਾਲ ਹੀ ਲੋਕਾਂ ਦੀ ਜ਼ੁਬਾਨ ਤੇ ਇੱਕ ਸਵਾਲ ਵੀ ਆ ਰਿਹਾ ਹੈ ਕਿ ਕਾਨੂੰਨ ਦਾ ਡਰ ਕਾਨੂੰਨ ਨੂੰ ਤੋੜ ਕੇ ਹੀ ਬਿਠਾਇਆ ਜਾ ਸਕਦਾ ਹੈ, ਕੋਈ ਹੋਰ ਤਰੀਕਾ ਨਹੀਂ ਹੈ। ਅਬੋਹਰ ਕਤਲਕਾਂਡ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਐਕਸ ਤੇ ਇੱਕ ਪੋਸਟ ਸਾਂਝੀ ਕੀਤੀ। ਉਸ ਪੋਸਟ ਦੇ ਵਿੱਚ ਲਿਖਿਆ ਸੀ ਕਿ ਨਵੇਂ ਪੰਜਾਬ ਦੇ ਵਿੱਚ ਕ੍ਰਿਮੀਨਲਾਂ ਕੋਲ ਦੋ ਹੀ ਰਸਤੇ ਹਨ, ਸਰੈਂਡਰ ਕਰ ਦਿਓ ਤੇ ਜਾਂ ਫਿਰ ਕਾਨੂੰਨ ਦਾ ਸਾਹਮਣਾ ਕਰੋ। ਅਬੋਹਰ ਕਤਲ ਕੇਸ ਵਿੱਚ ਦੋ ਗੈਂਗਸਟਰ ਮੁਕਾਬਲੇ ਦੇ ਵਿੱਚ ਨਿਊਟਰਲਾਈਜ਼ ਕਰ ਦਿੱਤੇ ਗਏ। ਜੋ ਸ਼ਾਂਤੀ ਭੰਗ ਕਰਨ ਦੀ ਜੁਰਤ ਕਰਨਗੇ, ਉਹਨਾਂ ਲਈ ਕੋਈ ਰਹਿਮ ਨਹੀਂ। ਇਹ ਨਵਾਂ ਪੰਜਾਬ ਜਿਸ ਦਾ ਜ਼ਿਕਰ ਅਮਨ ਅਰੋੜਾ ਵੱਲੋਂ ਕੀਤਾ ਗਿਆ ਸੀ, ਇਹ ਅੱਜ ਨਹੀਂ ਬਣ ਰਿਹਾ ਹੈ, ਇਹ ਬਲਕਿ ਡੇਢ ਕੁ ਸਾਲ ਪੁਰਾਣਾ ਹੈ। ਦਸੰਬਰ ਦੋ ਹਜ਼ਾਰ ਤੇਈ ਤੋਂ ਜਦੋਂ ਤੋਂ ਇਹ ਪੁਲਿਸ ਮੁਕਾਬਲੇ ਸ਼ੁਰੂ ਹੋਏ ਹਨ, ਇੱਕ ਮਹੀਨੇ ਦੇ ਵਿੱਚ ਦਸੰਬਰ ਦਸੰਬਰ ਮਹੀਨੇ ਦੇ ਵਿੱਚ ਸੱਤ ਮੁਕਾਬਲੇ ਹੋਏ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਹੋ ਸਿਲਸਿਲਾ ਅੱਗੇ ਵਧਦਾ ਰਿਹਾ, ਚੱਲਦਾ ਰਿਹਾ। ਕਤਲ ਦਾ ਇੱਕ ਸ਼ੱਕੀ ਗੁਰਸ਼ਰਨ ਸਿੰਘ ਮਾਰਿਆ ਗਿਆ ਤੇ ਗੈਂਗਸਟਰ ਕਰਨਜੀਤ ਸਿੰਘ ਉਰਫ ਜੱਸਾ ਹੈਪੋਵਾਲ, ਸੂਰਜ ਮੰਡੀ, ਸੁਨੀਲ ਬਾਵਾ ਵਰਗੇ ਕਈ ਮੁਜਰਮ ਜ਼ਖਮੀ ਵੀ ਹੋਏ। ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਸੱਤ ਮਹੀਨੇ ਗੁਜ਼ਰੇ ਨੇ ਤੇ ਸੱਤਾਂ ਮਹੀਨਿਆਂ ਦੇ ਵਿੱਚ ਵੀਹ ਪੁਲਿਸ ਮੁਕਾਬਲੇ ਹੋ ਚੁੱਕੇ ਹਨ, ਜਿਨ੍ਹਾਂ ਵਿੱਚ ਪੰਜ ਲੋਕ ਮਾਰੇ ਜਾ ਚੁੱਕੇ ਨੇ ਤੇ ਸਤਾਰਾਂ ਜ਼ਖਮੀ ਹੋਏ। ਤੁਹਾਡੀ ਯਾਦਾਸ਼ਤ ਤਰੋਤਾਜ਼ਾ ਕਰਾਉਣ ਦੇ ਲਈ ਤਰੀਕਾਂ ਦੇ ਨਾਲ ਇਹਨਾਂ ਸਾਰੇ ਮੁਕਾਬਲਿਆਂ ਦੀ ਜਾਣਕਾਰੀ ਇੱਕ ਵਾਰ ਸਾਂਝਾ ਕਰਦੇ ਹਾਂ ਤੇ ਉਸ ਤੋਂ ਬਾਅਦ ਕੀ ਸਵਾਲ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਨੇ, ਉਹਨਾਂ ਤੇ ਚਰਚਾ ਕਰਾਂਗੇ। ਦੋ ਫਰਵਰੀ, ਸਰਬਜੀਤ ਸਿੰਘ ਤੇ ਸੁਨੀਲ ਮਸੀਹ ਦੋਹੋਂ ਬਟਾਲਾ ਪੁਲਿਸ ਦੀ ਹਿਰਾਸਤ ਦੇ ਵਿੱਚ ਡੇਰਾ ਬਾਬਾ ਨਾਨਕ ਨੇੜੇ ਸ਼ਾਹਪੁਰ ਜੱਜਾ ਪਿੰਡ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਦੇ ਲਈ ਲੈ ਕੇ ਜਾਏ ਜਾਂਦੇ ਨੇ ਤੇ ਉੱਥੇ ਪੁਲਿਸ ਮੁਕਾਬਲੇ ਵਿੱਚ ਜ਼ਖਮੀ ਹੋ ਜਾਂਦੇ ਨੇ। ਜੀਵਨ ਫੌਜੀ ਗੈਂਗ ਨਾਲ ਸੰਬੰਧਿਤ ਦੋਵਾਂ ਨੂੰ ਇੱਕ ਦੁਕਾਨਦਾਰ ਤੇ ਗੋਲੀ ਚਲਾਉਣ ਦੇ ਕੇਸ ਵਿੱਚ ਫੜਿਆ ਸੀ ਤੇ ਕਥਿਤ ਤੌਰ ਤੇ ਪੁਲਿਸ ਤੇ ਇਹਨਾਂ ਵੱਲੋਂ ਗੋਲੀ ਚਲਾਈ ਗਈ ਤੇ ਗੋਲੀ ਜਦੋਂ ਇਹਨਾਂ ਵੱਲੋਂ ਚਲਾਈ ਗਈ ਤਾਂ ਜਵਾਬੀ ਫਾਇਰਿੰਗ ਦੇ ਵਿੱਚ ਦੋਹਾਂ ਦੀ ਲੱਤ ਦੇ ਵਿੱਚ ਗੋਲੀ ਲੱਗ ਗਈ। ਦਸ ਫਰਵਰੀ, ਕਰਨਦੀਪ ਸਿੰਘ ਤੇ ਬੂਟਾ ਸਿੰਘ ਇਹ ਧਮਾਕੇ ਦੇ ਕੇਸ ਦੇ ਵਿੱਚ ਸ਼ੱਕੀ ਸਨ। ਅੰਮ੍ਰਿਤਸਰ ਦਿਹਾਤੀ ਪੁਲਿਸ ਨਾਲ ਮੁਕਾਬਲੇ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਜਦੋਂ ਇਹ ਇੱਕ ਏਐਸਆਈ ਦਾ ਹਥਿਆਰ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਫਤਿਹਗੜ੍ਹ ਪੁਲਿਸ ਚੌਕੀ ਦੇ ਬਾਹਰ ਧਮਾਕੇ ਦੇ ਕੇਸ ਦੇ ਵਿੱਚ ਤਿੰਨ ਫਰਵਰੀ ਨੂੰ ਇਹ ਦੋਵੇਂ ਹਿਰਾਸਤ ਵਿੱਚ ਲਏ ਗਏ ਸੀ ਤੇ ਇਹ ਪੁਲਿਸ ਐਨਕਾਊਂਟਰ ਦੇ ਵਿੱਚ ਜ਼ਖਮੀ ਹੋ ਜਾਂਦੇ। ਦਸ ਫਰਵਰੀ ਨੂੰ ਹੀ ਜਸਦੇਵ ਸਿੰਘ ਉਰਫ ਜੱਸਾ ਪੈਂਚਰ ਮਾਨਸਾ ਦੇ ਭੈਣੀ ਬਾਘਾ ਪਿੰਡ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਦੌਰਾਨ ਜਵਾਬੀ ਪੁਲਿਸ ਫਾਇਰਿੰਗ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਕਥਿਤ ਤੌਰ ਤੇ ਉਸਨੇ ਇੱਕ ਲੋਡਡ ਹਥਿਆਰ ਕੱਢ ਕੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਸੀ ਤੇ ਜਵਾਬੀ ਫਿਰ ਪੁਲਿਸ ਨੂੰ ਕਾਰਵਾਈ ਕਰਨੀ ਪਈ। ਪੁਲਿਸ ਨੇ ਜਦੋਂ ਗੋਲੀ ਚਲਾਈ ਤਾਂ ਇਹ ਜ਼ਖਮੀ ਹੋ ਗਿਆ। ਇਸ ਨੂੰ ਵੀ ਫਿਰੌਤੀ ਦੇ ਲਈ ਗੋਲੀ ਚਲਾਉਣ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਤੇਈ ਫਰਵਰੀ ਭਵਾਨੀਗੜ੍ਹ ਨੇੜੇ ਨਦਾਮਪੁਰ ਪਿੰਡ ਕੋਲ ਪੁਲਿਸ ਮੁਕਾਬਲੇ ਵਿੱਚ ਮਨਿੰਦਰ ਸਿੰਘ ਮੋਹਾਲੀ ਜ਼ਖਮੀ ਹੋ ਜਾਂਦਾ ਹੈ। ਪੁਲਿਸ ਹਥਿਆਰਾਂ ਦੀ ਰਿਕਵਰੀ ਵਾਸਤੇ ਲੈ ਕੇ ਗਈ ਸੀ ਤੇ ਕਥਿਤ ਤੌਰ ਨੇ ਉਸਨੇ ਗੋਲੀ ਚਲਾ ਦਿੱਤੀ। ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਜਵਾਬੀ ਗੋਲੀ ਚਲਾਈ, ਜੋ ਉਸ ਦੀ ਲੱਤ ਦੇ ਵਿੱਚ ਵੱਜੀ। ਸਤਾਈ ਫਰਵਰੀ ਦੋ ਗ੍ਰਨੇਡ ਹਮਲਿਆਂ ਦਾ ਦੋਸ਼ੀ ਮੋਹਿਤ ਬਟਾਲਾ ਵਿਖੇ ਹਥਿਆਰਾਂ ਦੀ ਰਿਕਵਰੀ ਦੇ ਦੌਰਾਨ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਜਾਂਦਾ ਹੈ। ਪੁਲਿਸ ਦੀ ਹਿਰਾਸਤ ਵਿੱਚ ਸੀ ਜਦੋਂ ਕਥਿਤ ਤੌਰ ਤੇ ਉਸਨੇ ਗੋਲੀ ਚਲਾ ਦਿੱਤੀ, ਜਿਸ ਕਰਕੇ ਪੁਲਿਸ ਨੂੰ ਜਵਾਬੀ ਕਾਰਵਾਈ ਕਰਨੀ ਪਈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਅਠਾਈ ਫਰਵਰੀ ਨੂੰ ਮੋਗੇ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਦੌਰਾਨ ਗੈਂਗਸਟਰ ਗੁਰਦੀਪ ਸਿੰਘ ਉਰਫ ਮੰਨਾ ਪੁਲਿਸ ਦੀ ਟੀਮ ਤੇ ਗੋਲੀ ਚਲਾ ਦਿੰਦਾ ਹੈ ਤੇ ਜਵਾਬੀ ਕਾਰਵਾਈ ਦੇ ਵਿੱਚ ਉਸ ਦੀ ਲੱਤ ਦੇ ਵਿੱਚ ਗੋਲੀ ਲੱਗਦੀ ਹੈ। ਇਲਾਜ ਦੇ ਲਈ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਜਾਂਦਾ ਹੈ। ਇੱਕ ਮਾਰਚ ਮੋਹਾਲੀ ਪੁਲਿਸ ਗੈਂਗਸਟਰ ਮਲਕੀਤ ਸਿੰਘ ਉਰਫ ਮੈਕਸੀ, ਜੋ ਕਿ ਗੋਲਡੀ ਬਰਾੜ ਦੇ ਗੈਂਗ ਦਾ ਇੱਕ ਗੁਰਗਾ ਹੈ, ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਂਦੀ ਹੈ। ਹਥਿਆਰਾਂ ਦੀ ਰਿਕਵਰੀ ਵਾਲੀ ਥਾਂ ਤੋਂ ਉਹ ਭੱਜਣ ਦੀ ਕੋਸ਼ਿਸ਼ ਤੇ ਕਰਦਾ ਹੈ ਤੇ ਪੁਲਿਸ ਤੇ ਗੋਲੀ ਚਲਾ ਦਿੰਦਾ ਹੈ ਕਥਿਤ ਤੌਰ ਤੇ, ਤੇ ਜਵਾਬੀ ਫਾਇਰਿੰਗ ਦੇ ਵਿੱਚ ਉਸ ਦੀ ਵੀ ਲੱਤ ਤੇ ਹੀ ਗੋਲੀ ਵੱਜਦੀ ਹੈ। ਤਿੰਨ ਮਾਰਚ ਅੰਮ੍ਰਿਤਸਰ ਦਿਹਾਤੀ ਪੁਲਿਸ ਡਰੱਗ ਸਮਗਲਰ ਜਗਤਾਰ ਸਿੰਘ ਨੂੰ ਅਟਾਰੀ ਬਾਰਡਰ ਨੇੜੇ ਰਿਕਵਰੀ ਦੌਰਾਨ ਗੋਲੀ ਮਾਰ ਕੇ ਜ਼ਖਮੀ ਕਰ ਦਿੰਦੀ ਹੈ। ਇੱਕ ਦਿਨ ਪਹਿਲਾਂ ਹੀ ਜਗਤਾਰ ਸਿੰਘ ਤੇ ਅੰਗਰੇਜ਼ ਸਿੰਘ ਇੱਕ ਕਿਲੋ ਆਈਸ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਡਰੱਗ ਮਨੀ ਦੇ ਨਾਲ ਫੜੇ ਗਏ ਸੀ। ਰਿਕਵਰੀ ਵਾਸਤੇ ਜਦੋਂ ਅਟਾਰੀ ਡਰੇਨ ਤੇ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਸੀ ਤਾਂ ਜਗਤਾਰ ਸਿੰਘ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਪੁਲਿਸ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾ ਦਿੰਦੀ ਹੈ ਤੇ ਗੋਲੀ ਲੱਤ ਵਿੱਚ ਵੱਜਦੀ ਹੈ। ਤੇਰਾਂ ਮਾਰਚ ਮੜੌੜ ਪਿੰਡ ਦੇ ਵਿੱਚ ਪੁਲਿਸ ਮੁਕਾਬਲੇ ਦੇ ਵਿੱਚ ਕਿਡਨੈਪਿੰਗ ਦਾ ਦੋਸ਼ੀ, ਬੱਚੇ ਨੂੰ ਕਿਡਨੈਪ ਕਰਨ ਦੇ ਦੋਸ਼ ਦੇ ਵਿੱਚ ਜਸਪ੍ਰੀਤ ਸਿੰਘ ਨੂੰ ਮਾਰਿਆ ਜਾਂਦਾ ਤੇ ਤਿੰਨ ਪੁਲਿਸ ਵਾਲੇ ਜ਼ਖਮੀ ਹੋ ਜਾਂਦੇ ਨੇ। ਇਹ ਕੇਸ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੈ। ਉਹਦੇ ਮਾਪੇ ਇਸ ਨੂੰ ਝੂਠਾ ਪੁਲਿਸ ਮੁਕਾਬਲਾ ਕਹਿ ਕੇ ਇਸ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਗਏ ਨੇ। ਹਾਈ ਕੋਰਟ 'ਚ ਇਹ ਕੇਸ ਫਿਲਹਾਲ ਚੱਲ ਰਿਹਾ ਹੈ।
ਚੌਦਾਂ ਮਾਰਚ, ਸੰਗਰੂਰ ਜ਼ਿਲ੍ਹੇ ਦੇ ਸਲਾਰ ਪਿੰਡ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਦੌਰਾਨ ਹਰਪ੍ਰੀਤ ਸਿੰਘ ਕਥਿਤ ਤੌਰ ਤੇ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਇਸ ਭੱਜਣ ਦੇ ਦੌਰਾਨ ਹੀ ਉਹਦੀ ਲੱਤ ਦੇ ਵਿੱਚ ਗੋਲੀ ਲੱਗਦੀ। ਸੋਲਾਂ ਮਾਰਚ, ਵਰਿੰਦਰਪਾਲ ਸਿੰਘ ਕਤਲ ਕੇਸ ਦਾ ਇੱਕ ਦੋਸ਼ੀ ਬਿਸ਼ੰਬਰਜੀਤ ਸਿੰਘ ਪੁਲਿਸ ਕਤਲ ਦੇ ਵਿੱਚ ਇਸਤੇਮਾਲ ਹਥਿਆਰ ਦੀ ਰਿਕਵਰੀ ਦੇ ਲਈ ਉਸ ਨੂੰ ਅੰਮ੍ਰਿਤਸਰ ਦੇ ਸ਼ੇਰੋਬਾਗਾ ਪਿੰਡ ਲੈ ਕੇ ਜਾਂਦੀ ਹੈ। ਉੱਥੇ ਉਹ ਇੱਕ ਲੁਕੋਈ ਹੋਈ ਗਲੌਕ ਪਿਸਟਲ ਕੱਢਦਾ ਹੈ ਤੇ ਗੋਲੀ ਚਲਾ ਦਿੰਦਾ ਹੈ। ਇਹ ਗੋਲੀ ਇੱਕ ਪੁਲਿਸ ਵਾਲੇ ਦੇ ਲੱਗਦੀ ਹੈ, ਪੁਲਿਸ ਵਾਲਾ ਜ਼ਖਮੀ ਹੋ ਜਾਂਦਾ ਹੈ। ਪੁਲਿਸ ਜਵਾਬੀ ਗੋਲੀ ਚਲਾਉਂਦੀ ਹੈ, ਉਸ ਤੋਂ ਹਥਿਆਰ ਖੋਹ ਕੇ ਉਸ ਨੂੰ ਫੜ ਕੇ ਦੁਬਾਰਾ ਉਸ ਨੂੰ ਸਿਵਲ ਹਸਪਤਾਲ ਲੈ ਕੇ ਜਾਂਦੀ ਹੈ, ਜਿੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦਾ ਹੈ ਕਿ ਇਹ ਮਰਿਆ ਹੋਇਆ ਹੀ ਪਹੁੰਚਿਆ ਸੀ, ਮਤਲਬ ਮੁਕਾਬਲੇ ਦੇ ਵਿੱਚ ਉਸ ਦੀ ਮੌਤ ਹੋ ਗਈ ਸੀ। ਉੱਨੀ ਮਾਰਚ, ਧਰਮਿੰਦਰ ਸਿੰਘ ਉਰਫ ਸੋਨੂ ਅੰਮ੍ਰਿਤਸਰ ਸ਼ਹਿਰ ਦੇ ਬਾਹਰ-ਬਾਰ ਵੇਰਕਾ ਬਾਈਪਾਸ ਤੇ ਪੁਲਿਸ ਮੁਕਾਬਲੇ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਉਸ ਵੱਲੋਂ ਵੀ ਇਸ ਜਗ੍ਹਾ ਦੀ ਜਾਣਕਾਰੀ ਦਿੱਤੀ ਗਈ ਸੀ ਤੇ ਨਸ਼ਾ ਤੇ ਹਥਿਆਰ ਉਹਨੇ ਇਸ ਜਗ੍ਹਾ ਤੇ ਲੁਕੋਏ ਹੋਏ ਨੇ। ਪੁਲਿਸ ਉਸ ਨੂੰ ਰਿਕਵਰੀ ਵਾਸਤੇ ਲੈ ਕੇ ਜਾਂਦੀ ਹੈ। ਰਿਕਵਰੀ ਵਾਲੀ ਥਾਂ ਤੇ ਉਹ ਇੱਕ ਪੁਲਿਸ ਅਫਸਰ ਤੋਂ ਹਥਿਆਰ ਖੋਹ ਕੇ ਗੋਲੀ ਚਲਾ ਦਿੰਦਾ ਹੈ। ਜਵਾਬੀ ਫਾਇਰਿੰਗ ਦੇ ਵਿੱਚ ਉਹ ਜ਼ਖਮੀ ਹੋ। ਪੱਚੀ ਅਪ੍ਰੈਲ, ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਮਾਨ ਘਨਸ਼ਾਮਪੁਰੀਆ ਦਾ ਇੱਕ ਗੁਰਗਾ ਜਰਮਨਜੀਤ ਸਿੰਘ ਉਰਫ ਜੰਮੂ ਪੁਲਿਸ ਮੁਕਾਬਲੇ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਅੰਮ੍ਰਿਤਸਰ ਦੇ ਮਹਿਤਾ ਏਰੀਏ ਦੇ ਵਿੱਚ ਤੇਈ ਮੀਲ ਕੈਨਾਲ ਦੇ ਉੱਪਰ ਪੁਲਿਸ ਹਥਿਆਰਾਂ ਦੀ ਰਿਕਵਰੀ ਦੇ ਵਾਸਤੇ ਲੈ ਕੇ ਜਾ ਰਹੀ ਸੀ। ਬਾਕੀ ਕਹਾਣੀ ਤਾਂ ਹੁਣ ਤੱਕ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇਸ ਤੋਂ ਬਾਅਦ ਕੀ ਹੁੰਦਾ ਹੈ। ਇੱਕ ਜੂਨ, ਕਾਰਜਪ੍ਰੀਤ ਸਿੰਘ ਤੇ ਗੁਰਲਾਲ ਸਿੰਘ ਉਰਫ ਹਰਮਨ ਨੂੰ ਫਿਰੌਤੀ ਕਾਂਡ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਫਿਰੌਤੀ ਦਾ ਧੰਦਾ ਵਿਦੇਸ਼ ਦੇ ਵਿੱਚ ਬੈਠਾ ਜੀਵਨ ਫੌਜੀ ਚਲਾ ਰਿਹਾ ਸੀ। ਹਥਿਆਰਾਂ ਦੀ ਰਿਕਵਰੀ ਦੇ ਦੌਰਾਨ ਗੁਰਲਾਲ ਕਥਿਤ ਤੌਰ ਤੇ ਪੁਲਿਸ ਤੇ ਗੋਲੀ ਚਲਾ ਦਿੰਦਾ ਹੈ ਤੇ ਜਵਾਬੀ ਫਾਇਰਿੰਗ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਦਸ ਜੂਨ, ਤਰਨਤਾਰਨ ਵਿਖੇ ਇੱਕ ਰਿਕਵਰੀ ਆਪਰੇਸ਼ਨ ਦੌਰਾਨ ਹਥਿਆਰਾਂ ਤੇ ਡਰੱਗਸ ਦਾ ਸਮਗਲਰ ਤਰਸੇਮ ਸਿੰਘ ਪੁਲਿਸ ਮੁਕਾਬਲੇ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਉਹ ਹਥਿਆਰ ਤੇ ਨਸ਼ਿਆਂ ਦੀ ਗੇਪ ਕਿੱਥੇ ਲੁਕੋਈ ਹੋਈ ਹੈ, ਇਹ ਪੁਲਿਸ ਦੇ ਨਾਲ ਜਾਣਕਾਰੀ ਸਾਂਝੀ ਕਰਦਾ ਹੈ ਤੇ ਫਿਰ ਉਸ ਨੂੰ ਭਖਨਾ ਏਰੀਏ ਦੇ ਵਿੱਚ ਪੁਲਿਸ ਲੈ ਕੇ ਜਾਂਦੀ ਹੈ ਰਿਕਵਰੀ ਦੇ ਵਾਸਤੇ, ਜਿੱਥੇ ਉਹ ਕਥਿਤ ਤੌਰ ਤੇ ਪੁਲਿਸ ਤੇ ਗੋਲੀ ਚਲਾ ਦਿੰਦਾ ਹੈ। ਪੁਲਿਸ ਨੂੰ ਮਜਬੂਰੀ ਦੇ ਵਿੱਚ ਜਵਾਬੀ ਫਾਇਰਿੰਗ ਕਰਨੀ ਪੈਂਦੀ ਹੈ ਤੇ ਗੋਲੀ ਇੱਕ ਵਾਰ ਫੇਰ ਲੱਤ ਵਿੱਚ ਲੱਗਦੀ। ਅਠਾਰਾਂ ਜੂਨ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੁਲਿਸ ਮੁਕਾਬਲੇ ਦੌਰਾਨ ਗੈਂਗਸਟਰ ਗਗਨਦੀਪ ਸਿੰਘ ਉਰਫ ਗੈਰੀ ਲਲਤੋਂ ਉਰਫ ਰਾਵਣ ਉਹ ਜ਼ਖਮੀ ਹੋ ਜਾਂਦਾ ਹੈ। ਹਥਿਆਰਾਂ ਦੀ ਰਿਕਵਰੀ ਦੌਰਾਨ ਕਥਿਤ ਤੌਰ ਤੇ ਗੋਲੀ ਚਲਾ ਦਿੰਦਾ ਤੇ ਜਵਾਬੀ ਕਾਰਵਾਈ ਦੇ ਵਿੱਚ ਲੱਤ ਤੇ ਗੋਲੀ ਲੱਗਦੀ ਹੈ। ਪੁਲਿਸ ਫੜ ਕੇ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੰਦੀ ਹੈ ਇਲਾਜ ਵਾਸਤੇ।
ਉਨੱਤੀ ਜੂਨ, ਸੋਨੀ ਸਿੰਘ, ਵਿਦੇਸ਼ ਵਿੱਚ ਬੈਠੇ ਡਰੱਗ ਤੇ ਹਥਿਆਰਾਂ ਦੇ ਸਮਗਲਰ ਦਾ ਇੱਕ ਗੁਰਗਾ, ਅੰਮ੍ਰਿਤਸਰ ਦੀ ਮੱਤੇਵਾਲ ਡਰੇਨ ਨੇੜੇ ਪੁਲਿਸ ਮੁਕਾਬਲੇ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਉੱਥੇ ਉਸ ਨੂੰ ਪੁਲਿਸ ਹਥਿਆਰਾਂ ਦੀ ਰਿਕਵਰੀ ਵਾਸਤੇ ਲੈ ਕੇ ਗਈ ਸੀ, ਪਰ ਉਹ ਕਥਿਤ ਤੌਰ ਤੇ ਪੁਲਿਸ ਦੇ ਉੱਤੇ ਗੋਲੀ ਚਲਾ ਦਿੰਦਾ ਹੈ ਤੇ ਫਿਰ ਪੁਲਿਸ ਨੂੰ ਮਜਬੂਰੀ ਦੇ ਵਿੱਚ ਜਵਾਬੀ ਗੋਲੀ ਚਲਾਉਣੀ ਪੈਂਦੀ ਹੈ ਤੇ ਇੱਕ ਵਾਰ ਫਿਰ ਗੋਲੀ ਲੱਤ ਵਿੱਚ ਹੀ ਵੱਜਦੀ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਜਾਂਦਾ ਹੈ। ਦੋ ਜੁਲਾਈ, ਸ਼ਿਵ ਸੈਨਾ ਦੇ ਲੀਡਰ ਮੰਗਤ ਰਾਮ ਦੇ ਕਤਲ ਕੇਸ ਵਿੱਚ ਦੋ ਦੋਸ਼ੀ ਦਲਜੀਤ ਸਿੰਘ ਉਰਫ ਸਿਕੰਦਰ ਤੇ ਉਸ ਦਾ ਸਾਥੀ ਅਰੁਣ ਕੁਮਾਰ ਮੋਗੇ ਦੇ ਵਿੱਚ ਇੱਕ ਪੁਲਿਸ ਮੁਕਾਬਲੇ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਪੁਲਿਸ ਉਹ ਉਹਨਾਂ ਨੂੰ ਸਿੰਘਾਂਵਾਲਾ ਪਿੰਡ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਦੇ ਲਈ ਲੈ ਕੇ ਗਈ ਸੀ। ਪੁਲਿਸ ਦੇ ਦੱਸਣ ਮੁਤਾਬਿਕ ਉਹ ਉੱਥੇ ਉਹ ਲੁਕੋਏ ਹੋਏ ਇੱਕ ਹਥਿਆਰ ਨਾਲ ਗੋਲੀ ਚਲਾ ਦਿੰਦੇ ਨੇ ਤੇ ਮਜਬੂਰੀ ਵਿੱਚ ਉਹਨਾਂ ਨੂੰ ਜਵਾਬੀ ਫਾਇਰ ਕਰਨਾ ਪੈਂਦਾ ਹੈ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਹੀ ਹੈ। ਅੱਠ ਜੁਲਾਈ, ਜਸਪ੍ਰੀਤ ਸਿੰਘ ਤੇ ਰਾਮ ਰਤਨ, ਜਿਨ੍ਹਾਂ ਨੂੰ ਅਬੋਹਰ ਦੇ ਵਪਾਰੀ ਸੰਜੇ ਵਰਮਾ ਦੇ ਕਾਤਲਾਂ ਨੂੰ ਭਜਾਉਣ ਦੇ ਵਿੱਚ ਮਦਦ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਪੁਲਿਸ ਹਥਿਆਰਾਂ ਤੇ ਕੱਪੜਿਆਂ ਦੀ ਰਿਕਵਰੀ ਦੇ ਲਈ ਲੈ ਕੇ ਜਾ ਰਹੀ ਸੀ ਤੇ ਉਸ ਥਾਂ ਤੇ ਪਹਿਲਾਂ ਹੀ ਇਹਨਾਂ ਦੋਵਾਂ ਮੁਜਰਮਾਂ ਦੇ ਸਾਥੀ ਲੁਕੇ ਹੋਏ ਸੀ ਤੇ ਉਹ ਲੁਕੇ ਹੋਏ ਸਾਥੀ ਪੁਲਿਸ ਤੇ ਗੋਲੀ ਚਲਾ ਦਿੰਦੇ ਨੇ। ਪੁਲਿਸ ਨੂੰ ਜਵਾਬੀ ਕਾਰਵਾਈ ਕਰਨੀ ਪੈਂਦੀ ਹੈ ਤੇ ਉਸ ਗੋਲਾਬਾਰੀ ਦੇ ਵਿੱਚ ਇਹਨਾਂ ਦੋਵਾਂ ਦੀ ਮੌਤ ਹੋ ਜਾਂਦੀ ਹੈ। ਗਿਆਰਾਂ ਜੁਲਾਈ, ਪੱਚੀ ਮਈ ਨੂੰ ਢਿਲਵਾਂ ਟੋਲ ਪਲਾਜ਼ੇ ਤੇ ਗੋਲੀ ਚਲਾਉਣ ਦੇ ਕੇਸ ਦੇ ਵਿੱਚ ਦੋਸ਼ੀ ਰਮਨਦੀਪ ਸਿੰਘ ਉਰਫ ਰਾਮਾ ਇੱਕ ਹਥਿਆਰਾਂ ਦੀ ਰਿਕਵਰੀ ਦੇ ਆਪਰੇਸ਼ਨ ਦੌਰਾਨ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਲੱਤ ਦੇ ਵਿੱਚ ਗੋਲੀ ਲੱਗਦੀ ਹੈ। ਕਪੂਰਥਲਾ ਦੇ ਐਸਐਸਪੀ ਗੌਰਵ ਤੂਰਾ ਜੀ ਦੱਸਦੇ ਨੇ ਕਿ ਰਮਨਦੀਪ ਨੂੰ ਕਾਫੀ ਵਾਰ ਵਾਰਨਿੰਗ ਦਿੱਤੀ ਗਈ ਸੀ, ਜੋ ਉਸਨੇ ਨਜ਼ਰਅੰਦਾਜ਼ ਕਰ ਦਿੱਤੀ। ਫਿਰ ਪੁਲਿਸ ਨੂੰ ਗੋਲੀ ਚਲਾਉਣੀ ਪਈ ਕਿਉਂਕਿ ਉਹ ਗੱਲ ਨਹੀਂ ਸੁਣ ਰਿਹਾ ਸੀ। ਇਸ ਸਾਲ ਦੇ ਅੰਦਰ ਅੰਦਰ, ਯਾਨੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪੁਲਿਸ ਮੁਕਾਬਲਿਆਂ ਦੀ ਇਹ ਗਾਥਾ ਹੈ, ਜਿਸ ਤੋਂ ਸਾਨੂੰ ਪੁਲਿਸ ਦੀ ਕਾਰਗੁਜ਼ਾਰੀ ਬਾਰੇ ਕੀ ਪਤਾ ਲੱਗਦਾ ਹੈ, ਕੀ ਸਵਾਲ ਸਾਡੇ ਮਨ ਦੇ ਵਿੱਚ ਆਉਂਦੇ ਹਨ, ਕੀ ਪੁਲਿਸ ਵਾਲਿਆਂ ਨੂੰ ਕੋਈ ਟ੍ਰੇਨਿੰਗ ਦਿੱਤੀ ਜਾਂਦੀ ਹੈ? ਇਹ ਸਭ ਤੋਂ ਵੱਡਾ ਸਵਾਲ ਸਾਡੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ ਕਿ ਜੇ ਹਰ ਜਗ੍ਹਾ ਦੇ ਉੱਤੇ ਵੀਹ ਪੁਲਿਸ ਮੁਕਾਬਲਿਆਂ ਦੀ ਆਪਾਂ ਗੱਲ ਕੀਤੀ ਹੈ, ਇੱਕੋ ਇੱਕ ਸਟੋਰੀ ਹੈ, ਇੱਕੋ ਇੱਕ ਕਹਾਣੀ ਹੈ ਕਿ ਅਸੀਂ ਰਿਕਵਰੀ ਵਾਸਤੇ ਲੈ ਕੇ ਗਏ, ਉੱਥੇ ਉਹਨੇ ਹਥਿਆਰ ਚੱਕ ਕੇ ਸਾਡੇ ਤੇ ਗੋਲੀ ਚਲਾ ਦਿੱਤੀ, ਅਸੀਂ ਜਵਾਬੀ ਫਾਇਰਿੰਗ ਕੀਤੀ, ਗੋਲੀ ਜਾਂ ਤਾਂ ਉਹਦੀ ਲੱਤ 'ਚ ਲੱਗਦੀ ਹੈ, ਜ਼ਖਮੀ ਹੋ ਜਾਂਦਾ ਹੈ ਤੇ ਜਾਂ ਫਿਰ ਮਾਰਿਆ ਜਾਂਦਾ ਹੈ। ਇੱਕੋ ਹੀ ਸਟੋਰੀ ਹਰ ਪੁਲਿਸ ਮੁਕਾਬਲੇ ਦੀ ਹੈ। ਹਰ ਪੁਲਿਸ ਮੁਕਾਬਲੇ ਦੇ ਵਿੱਚ ਸਿਰਫ ਜਗ੍ਹਾ ਦੇ ਨਾਮ ਬਦਲਦੇ ਨੇ, ਦੋਸ਼ੀਆਂ ਦੇ ਨਾਮ ਬਦਲਦੇ ਨੇ, ਬਾਕੀ ਸਾਰੀ ਕਹਾਣੀ ਬਿਲਕੁਲ ਅੱਖਰ ਦਰ ਅੱਖਰ ਉਹੀ ਲਿਖੀ ਜਾ ਰਹੀ ਹੈ।
ਹੁਣ ਦੂਸਰਾ ਸਵਾਲ ਇਹਦੇ ਵਿੱਚੋਂ ਇਹ ਉੱਠਦਾ ਹੈ ਕਿ ਕੀ ਇਹ ਪੁਲਿਸ ਦੀ ਕਾਨੂੰਨੀ ਮਜਬੂਰੀ ਹੈ ਕਿ ਜਿਹੜਾ ਹਥਿਆਰ ਹੈ ਉਹ ਦੋਸ਼ੀ ਦੇ ਹੱਥ ਨਾਲ ਹੀ ਚੱਕ ਕੇ ਰਿਕਵਰ ਕਰਨਾ ਹੈ? ਕੀ ਉਸ ਦੇ ਹੱਥਾਂ ਦੇ ਨਾਲ ਹੀ ਰਿਕਵਰੀ ਜੇ ਤੁਸੀਂ ਕਰਾਓਗੇ ਤਾਂ ਉਹਨੂੰ ਕਾਨੂੰਨੀ ਤੌਰ ਤੇ ਮੰਨਿਆ ਜਾਊਗਾ? ਆਮ ਤੌਰ ਤੇ ਤਾਂ ਇਹ ਵੀ ਸੁਣਿਆ ਜਾਂਦਾ ਹੈ ਕਿ ਦੋਸ਼ੀ ਨੇ ਸਿਰਫ ਇਸ਼ਾਰਾ ਕਰਕੇ ਜਗ੍ਹਾ ਦੱਸਣੀ ਹੁੰਦੀ ਹੈ ਕਿ ਇਸ ਜਗ੍ਹਾ ਤੇ ਮੈਂ ਲੁਕੋਇਆ ਹੋਇਆ ਹੈ, ਤੇ ਉੱਥੋਂ ਚੱਕ ਕੇ ਤਾਂ ਪੁਲਿਸ ਦੇ ਜਿਹੜੇ ਹੌਲਦਾਰ ਹੁੰਦੇ ਨੇ ਜਾਂ ਜਿਹੜੇ ਕਾਂਸਟੇਬਲਸ ਹੁੰਦੇ ਨੇ, ਉਹ ਆਪਣੇ ਕਰ ਕਮਲਾਂ ਦੇ ਨਾਲ ਹਥਿਆਰ ਨੂੰ ਚੱਕ ਕੇ ਬਾਹਰ ਕੱਢ ਸਕਦੇ ਨੇ, ਉਹ ਰਿਕਵਰੀ ਦਿਖਾ ਸਕਦੇ ਨੇ। ਫੇਰ ਬਾਰ-ਬਾਰ ਤੁਸੀਂ ਉਸ ਦੋਸ਼ੀ ਦੇ ਹੱਥ ਦੇ ਵਿੱਚੋਂ ਹੀ ਕਿਉਂ ਹਥਿਆਰ ਰਿਕਵਰ ਕਰਾਉਂਦੇ ਹੋ? ਉਹਦੇ ਹੱਥ ਦੇ ਵਿੱਚ ਹਥਿਆਰ, ਉਹ ਵੀ ਲੋਡਡ ਵੈਪਨ ਦੇਣ ਦਾ ਜਿਹੜੀ ਗਲਤੀ ਹੈ, ਉਹ ਬਾਰ-ਬਾਰ ਕਿਉਂ ਰਿਪੀਟ ਕੀਤੀ ਜਾਂਦੀ ਹੈ ਪੁਲਿਸ ਵੱਲੋਂ? ਚਲੋ ਇੱਕ ਵਾਰ ਹੋ ਸਕਦਾ ਹੈ ਕਿ ਪੁਲਿਸ ਨਾਲ ਇਹ ਘਟਨਾ ਵਾਪਰ ਜਾਏ, ਪਰ ਉਸ ਤੋਂ ਬਾਅਦ ਕੀ ਪੁਲਿਸ ਸਿੱਖ ਨਹੀਂ ਸਕਦੀ ਇਸ ਚੀਜ਼ ਤੋਂ ਕਿ ਬਈ ਇੱਕ ਵਾਰ ਇਹ ਕੇਸ ਹੋ ਗਿਆ ਸੀ, ਅਸੀਂ ਉਹਨੂੰ ਰਿਕਵਰੀ ਤੇ ਲੈ ਕੇ ਗਏ ਸੀ, ਮੁਜਰਮ ਨੇ ਹਥਿਆਰ ਚੱਕ ਕੇ ਸਾਡੇ ਤੇ ਫਾਇਰ ਕਰਤਾ, ਹੁਣ ਅੱਗੇ ਤੋਂ ਜਿੰਨੀ ਵੀ ਰਿਕਵਰੀ ਕਰਨੀ ਹੈ ਉਹਦੇ ਵਿੱਚ ਇਹ ਧਿਆਨ ਜ਼ਰੂਰ ਰੱਖੀਏ ਕਿ ਉਸ ਨੂੰ ਸਿਰਫ ਜਗ੍ਹਾ ਵੱਲ ਇਸ਼ਾਰਾ ਕਰਾਈਏ, ਹਥਿਆਰ ਉਹਦੇ ਹੱਥ ਦੇ ਵਿੱਚ ਨਾ ਚੱਕਣ ਦਈਏ, ਹਥਿਆਰ ਅਸੀਂ ਖੁਦ ਚੱਕੀਏ। ਕੀ ਇਹ ਪੁਲਿਸ ਵਾਲੇ ਸਿੱਖ ਨਹੀਂ ਸਕਦੇ, ਜਾਂ ਕਿ ਪੁਲਿਸ ਦੇ ਟ੍ਰੇਨਿੰਗ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਨਹੀਂ ਸਿਖਾਈਆਂ ਜਾਂਦੀਆਂ ਕਿ ਤੁਸੀਂ ਇਹ ਰਿਕਵਰੀ ਦੇ ਆਪਰੇਸ਼ਨ ਕਿਵੇਂ ਹੈਂਡਲ ਕਰਨੇ ਨੇ, ਜਿੱਥੇ ਖਾਸ ਕਰ ਹਥਿਆਰ ਦੋਸ਼ੀ, ਖਤਰਨਾਕ ਦੋਸ਼ੀ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਗੈਂਗਸਟਰ ਨੇ, ਜਿਨ੍ਹਾਂ ਦਾ ਰੋਜ਼ ਦਾ ਕੰਮ ਹੈ ਗੋਲੀਆਂ ਚਲਾਉਣਾ, ਉਹਨਾਂ ਦੇ ਹੱਥ ਦੇ ਵਿੱਚ ਭਰੇ ਹੋਏ ਲੋਡਡ ਵੈਪਨ ਤੁਸੀਂ ਕਿਉਂ ਚੱਕਣ ਦਾ ਮੌਕਾ ਦੇ ਰਹੇ ਹੋ? ਕੀ ਇਹ ਕਿਸੇ ਵੀ ਪੁਲਿਸ ਦੇ ਟ੍ਰੇਨਿੰਗ ਕਾਲਜ ਦੇ ਵਿੱਚ ਉਹਨਾਂ ਨੂੰ ਨਹੀਂ ਸਿਖਾਇਆ ਜਾਂਦਾ? ਵੱਡੇ ਵੱਡੇ ਆਈ ਪੀ ਐਸ ਅਫਸਰ ਜਿਹੜੇ ਟ੍ਰੇਨਿੰਗ ਲੈ ਕੇ ਆਏ ਨੇ, ਕੀ ਅੱਗੇ ਉਹ ਕਾਂਸਟੇਬਲਾਂ ਨੂੰ ਇਸ ਚੀਜ਼ ਦੇ ਜਾਂ ਇੰਸਪੈਕਟਰਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਨਹੀਂ ਦੇ ਸਕਦੇ? ਹਰ ਥਾਂ ਇੱਕੋ ਹੀ ਇੱਕ ਕਹਾਣੀ ਕਿਉਂ ਹੁੰਦੀ ਹੈ? ਗੋਲੀ ਜਿਹੜੀ ਹੈ ਜਦੋਂ ਪੁਲਿਸ ਵਾਲੇ ਦੇ ਲੱਗਦੀ ਹੈ ਤਾਂ ਉਹਦੇ ਮੋਢੇ ਜਾਂ ਉਹਦੀ ਬਾਂਹ ਦੇ ਨਾਲ ਖਹਿ ਕੇ ਲੰਘਦੀ ਹੈ, ਜਦੋਂ ਮੁਜਰਮ ਦੇ ਲੱਗਦੀ ਹੈ ਤਾਂ ਉਹਦੇ ਲੱਤ ਦੇ ਵਿੱਚ ਲੱਗਦੀ ਹੈ। ਹੋਰ ਕਿਸੇ ਪਾਸੇ ਗੋਲੀ ਕਿਉਂ ਨਹੀਂ ਜਾਂਦੀ? ਕਿਸੇ ਹੋਰ ਜਗ੍ਹਾ ਦੇ ਉੱਤੇ ਗੋਲੀ ਕਿਉਂ ਨਹੀਂ ਲੱਗਦੀ? ਇਹ ਵੀ ਸਵਾਲ ਹੈ। ਲੇਕਿਨ ਪੁਲਿਸ ਅਫਸਰਾਂ ਨੂੰ, ਜਿੱਥੇ ਇਹਨਾਂ ਪੁਲਿਸ ਦੇ ਮੁਲਾਜ਼ਮਾਂ ਨੂੰ ਇਸ ਗੱਲ ਵਾਸਤੇ ਰੋਕਣਾ ਚਾਹੀਦਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਮੁਕਾਬਲਿਆਂ ਦੇ ਵਿੱਚ ਨਾ ਇੰਡਲਜ ਕਰੋ, ਜਿਨ੍ਹਾਂ ਦੇ ਉੱਤੇ ਹੀ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਇਹ ਝੂਠੇ ਪੁਲਿਸ ਮੁਕਾਬਲੇ ਨੇ, ਤੁਸੀਂ ਆਪਣਾ ਕੰਮ ਇਮਾਨਦਾਰੀ ਨਾਲ ਕਰੋ, ਉਸ ਦੀ ਬਜਾਏ ਇਹਨਾਂ ਪੁਲਿਸ ਅਫਸਰਾਂ ਨੂੰ ਮੈਡਲ ਦਿੱਤੇ ਜਾਂਦੇ ਨੇ, ਇਹਨਾਂ ਨੂੰ ਇਨਾਮ ਦਿੱਤੇ ਜਾਂਦੇ ਨੇ, ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਇੱਥੋਂ ਤੱਕ ਕਿ ਇਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਤਰੱਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਕਿ ਤੁਸੀਂ ਇਹ ਮੁਕਾਬਲਾ ਕੀਤਾ, ਇਸ ਦੇ ਇਨਾਮ ਦੇ ਵਜੋਂ ਤੁਹਾਨੂੰ ਪ੍ਰਮੋਟ ਕੀਤਾ ਜਾਂਦਾ ਹੈ, ਤੁਹਾਨੂੰ ਤਰੱਕੀ ਦਿੱਤੀ ਜਾਂਦੀ ਹੈ। ਇਸੇ ਤਰੀਕੇ ਨਾਲ ਜਦੋਂ ਤੁਹਾਨੂੰ ਯਾਦ ਹੋਵੇ ਪੰਜਾਬ ਦੇ ਵਿੱਚ ਜਦੋਂ ਅੱਤਵਾਦ ਦਾ ਦੌਰ ਸੀ, ਉਦੋਂ ਕਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ, ਕਿੰਨੇ ਲੋਕ, ਕਿੰਨੇ ਪੁਲਿਸ ਵਾਲੇ ਨੌਜਵਾਨਾਂ ਦਾ ਕਤਲ ਕਰ ਕਰਕੇ ਤਰੱਕੀਆਂ ਲੈ ਕੇ ਗਏ ਤੇ ਵੱਡੇ ਵੱਡੇ ਅਫਸਰ ਬਣ ਗਏ, ਉਹਨਾਂ ਨੇ ਆਪਣੇ ਘਰ ਭਰ ਲਏ ਤੇ ਲੇਕਿਨ ਲੋਕਾਂ ਦੇ ਘਰ ਉੱਜੜ ਗਏ। ਜਿਨ੍ਹਾਂ ਦੇ ਨੌਜਵਾਨ ਬੱਚੇ ਇਹਨਾਂ ਮੁਕਾਬਲਿਆਂ ਦੇ ਵਿੱਚ ਮਾਰੇ ਜਾਂਦੇ ਨੇ, ਉਹਨਾਂ ਕੋਲ ਪਿੱਛੇ ਜਿਉਣ ਦੇ ਲਈ ਕੁਛ ਵੀ ਨਹੀਂ ਬਚਦਾ।
ਉਹਨਾਂ ਦੀਆਂ ਕਹਾਣੀਆਂ ਅੱਜ ਵੀ ਅਸੀਂ ਸੁਣਦੇ ਹਾਂ, ਅਸੀਂ ਪੜ੍ਹਦੇ ਹਾਂ। ਅਦਾਲਤਾਂ ਦੇ ਵਿੱਚ ਹਜੇ ਵੀ ਕੇਸ ਚੱਲ ਰਹੇ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ, ਤੇ ਅੱਜ ਵੀ ਉਹਨਾਂ ਦੇ ਵਿੱਚ ਪੁਲਿਸ ਅਫਸਰਾਂ ਨੂੰ ਸਜ਼ਾ ਮਿਲਦੀ ਹੈ। ਇਹ ਸਾਬਤ ਹੁੰਦਾ ਕਿ ਹਾਂ, ਉਹਨਾਂ ਵੱਲੋਂ ਪੁਲਿਸ ਮੁਕਾਬਲੇ ਕੀਤੇ ਗਏ ਸੀ, ਉਹਨਾਂ ਦਾ ਖਹਿੜਾ ਨਹੀਂ ਛੁੱਟਦਾ, ਉਹਨਾਂ ਨੂੰ ਵੀ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਜਾਣਾ ਪੈ ਰਿਹਾ। ਤੇ ਫਿਰ ਅੱਜ ਦੇ ਜਿਹੜੇ ਪੁਲਿਸ ਅਫਸਰ ਨੇ, ਜਿਹੜੇ ਨੌਜਵਾਨ ਮੁੰਡੇ ਭਰਤੀ ਹੋਏ ਨੇ, ਕੀ ਉਹ ਆਪਣੇ ਪੁਰਾਣੇ ਅਫਸਰਾਂ ਦੀਆਂ ਗਲਤੀਆਂ ਤੋਂ ਕੁਛ ਨਹੀਂ ਸਿੱਖ ਰਹੇ? ਉਹਨਾਂ ਦੇ ਅੱਖਾਂ ਸਾਹਮਣੇ ਅੱਜ ਵੀ ਪੁਲਿਸ ਅਫਸਰਾਂ ਨੂੰ ਜੇਲ੍ਹ ਹੋ ਰਹੀ ਹੈ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਜ਼ਾ ਹੋ ਰਹੀ ਹੈ, ਫਿਰ ਵੀ ਉਹ ਤਰੱਕੀਆਂ ਦੇ ਲਈ ਇਹ ਰਾਹ ਚੁਣ ਰਹੇ ਨੇ, ਪੁਲਿਸ ਦੇ ਮੁਕਾਬਲੇ ਕਰ ਰਹੇ ਨੇ। ਦੂਸਰੀ ਗੱਲ, ਕੀ ਇਹਨਾਂ ਮੁਕਾਬਲਿਆਂ ਦੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕ ਗਈਆਂ? ਕੀ ਗੈਂਗਸਟਰ ਗੈਂਗ ਆਪਣਾ ਜਿਹੜਾ ਬਦਮਾਸ਼ੀ ਦਾ ਕੰਮ ਹੈ ਉਹ ਛੱਡ ਗਏ? ਕੀ ਉਹ ਵਾਪਸ ਮੇਨ ਸਟ੍ਰੀਮ ਦੇ ਵਿੱਚ ਸ਼ਾਮਲ ਹੋ ਗਏ? ਬਿਲਕੁਲ ਨਹੀਂ। ਫਿਰੌਤੀ ਦੇ ਲਈ ਉਸ ਤਰੀਕੇ ਨਾਲ ਹੀ ਵਾਰਦਾਤਾਂ ਹੋ ਰਹੀਆਂ ਨੇ, ਲੁੱਟਾਂ ਖੋਹਾਂ ਵੀ ਉਸੇ ਤਰੀਕੇ ਨਾਲ ਚੱਲ ਰਹੀਆਂ ਨੇ, ਲੋਕਾਂ ਦੀਆਂ ਬਿਜ਼ਨਸ ਐਸਟੈਬਲਿਸ਼ਮੈਂਟਸ ਤੇ ਉਸੇ ਤਰੀਕੇ ਨਾਲ ਹੀ ਗੋਲੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਡਰਾਉਣ ਵਾਸਤੇ ਤੇ ਫਿਰੌਤੀ ਮੰਗੀ ਜਾ ਰਹੀ ਹੈ। ਜੇ ਇਹ ਪੁਲਿਸ ਮੁਕਾਬਲੇ ਉਹਨਾਂ ਲੋਕਾਂ ਨੂੰ ਡਰਾਉਣ ਲਈ ਕੀਤੇ ਜਾ ਰਹੇ ਨੇ ਤਾਂ ਹੁਣ ਤੱਕ ਤਾਂ ਇਹ ਸਮਝ ਆ ਜਾਣਾ ਚਾਹੀਦਾ ਹੈ ਸਾਲ ਡੇਢ ਸਾਲ ਬਾਅਦ ਕਿ ਉਹਨਾਂ ਉੱਪਰ ਕੋਈ ਅਸਰ ਨਹੀਂ ਪੈ ਰਿਹਾ। ਔਰ ਅਸਰ ਕਿਉਂ ਨਹੀਂ ਪੈ ਰਿਹਾ, ਉਸ ਦਾ ਵੱਡਾ ਕਾਰਨ ਇਹ ਹੈ ਕਿ ਜਿਨ੍ਹਾਂ ਨੂੰ ਤੁਸੀਂ ਮੁਕਾਬਲਿਆਂ ਦੇ ਵਿੱਚ ਜ਼ਖਮੀ ਕਰ ਰਹੇ ਹੋ ਜਾਂ ਮਾਰ ਰਹੇ ਹੋ, ਉਹ ਲੋ ਲੈਵਲ ਦੇ ਆਪਰੇਟਰ ਨੇ, ਉਹ ਗੈਂਗ ਦੇ ਮੈਂਬਰ ਨੇ ਜਿਨ੍ਹਾਂ ਨੂੰ ਇਹਨਾਂ ਕੰਮਾਂ ਵਾਸਤੇ ਵਰਤਿਆ ਜਾਂਦਾ। ਜਿਹੜੇ ਵੱਡੇ ਗੈਂਗਸਟਰ ਨੇ, ਜਾਂ ਤਾਂ ਉਹ ਜੇਲ੍ਹਾਂ ਦੇ ਵਿੱਚ ਸੁਰੱਖਿਅਤ ਬੈਠੇ ਨੇ ਤੇ ਜਾਂ ਉਹ ਵਿਦੇਸ਼ਾਂ ਦੇ ਵਿੱਚ ਬੈਠ ਕੇ ਸੁਰੱਖਿਅਤ ਤਰੀਕੇ ਨਾਲ ਆਪਣੇ ਇਹ ਕੰਮ ਕਰਾ ਰਹੇ ਨੇ। ਉਹ ਸਾਰਾ ਕੁਝ ਫੋਨ ਤੇ ਆਪਰੇਟ ਕਰ ਰਹੇ ਨੇ, ਉਹਨਾਂ ਨੇ ਸਾਰੀ ਪਲੈਨਿੰਗ ਕਰਨੀ ਹੈ, ਉਹਨਾਂ ਨੇ ਸਾਰੇ ਟਾਰਗੇਟ ਜਿਹੜੇ ਨੇ ਸਿਲੈਕਟ ਕਰਨੇ ਨੇ। ਇਹਨਾਂ ਨੂੰ ਤਾਂ ਸਿਰਫ ਉਸ ਕੰਮ ਵਾਸਤੇ ਭੇਜਿਆ ਜਾਂਦਾ ਹੈ ਕਿ ਤੁਸੀਂ ਗੋਲੀ ਚਲਾਓ, ਡਰਾਓ, ਧਮਕਾਓ, ਫੋਨ ਕਰਕੇ ਸਾਡੇ ਵਾਸਤੇ ਪੈਸੇ ਇਕੱਠੇ ਕਰੋ। ਇਹ ਜਿੰਨੇ ਕੁ ਤੁਸੀਂ ਮਾਰਦੇ ਹੋ ਜਾਂ ਫੜਦੇ ਹੋ, ਓਨੇ ਕੁ ਨਵੇਂ ਗੈਂਗਸਟਰ ਜੁਆਇਨ ਕਰ ਲੈਂਦੇ ਨੇ। ਅਸੀਂ ਬਹੁਤ ਵਾਰ ਜ਼ਿਕਰ ਕਰ ਚੁੱਕੇ ਹਾਂ ਕਿ ਕਾਫੀ ਦੇਰ ਪਹਿਲਾਂ ਵੀ ਇਹ ਰਿਪੋਰਟਾਂ ਪਬਲਿਸ਼ ਹੋਈਆਂ ਸੀ, ਨਸ਼ਰ ਹੋਈਆਂ ਸੀ ਕਿ ਇਕੱਲੇ ਲਾਰੈਂਸ ਬਿਸ਼ਨੋਈ ਦੇ ਗੈਂਗ ਦੇ ਵਿੱਚ ਹੀ ਪੰਜਾਬ ਦੇ ਸੱਤ ਸੌ ਦੇ ਕਰੀਬ ਨੌਜਵਾਨ ਉਸ ਦੇ ਗਰੋਹ ਦੇ ਵਿੱਚ ਸ਼ਾਮਲ ਨੇ, ਉਹਦੇ ਗਰੋਹ ਦੇ ਮੈਂਬਰ ਨੇ। ਤੇ ਹੁਣ ਤੱਕ ਘੱਟੋ ਘੱਟ ਦਸ ਬਾਰਾਂ ਇਸ ਤਰ੍ਹਾਂ ਦੇ ਗਰੋਹ ਜਿਹੜੇ ਨੇ ਉਹ ਚੱਲ ਰਹੇ ਨੇ, ਜਿਨ੍ਹਾਂ ਦਾ ਜ਼ਿਕਰ ਪੁਲਿਸ ਬਾਰ-ਬਾਰ ਕਰਦੀ ਰਹਿੰਦੀ ਹੈ ਕਿ ਇਹ ਫਲਾਣੇ ਗਰੋਹ ਵੱਲੋਂ ਫਿਰੌਤੀ ਲਈ ਤੋਂ ਫੋਨ ਕੀਤਾ ਗਿਆ, ਧਮਕਾਇਆ ਗਿਆ ਜਾਂ ਗੋਲੀ ਚਲਾਈ ਗਈ, ਇਹ ਫਲਾਣੇ ਵੱਲੋਂ ਚਲਾਈ ਗਈ, ਤੇ ਉਹਨਾਂ ਦੇ ਅੱਗੇ ਮੈਂਬਰ ਕਿੰਨੇ ਹੋਣਗੇ। ਉਹ ਆਪਸ ਦੇ ਵਿੱਚ ਲੜ ਰਹੇ ਨੇ, ਗੈਂਗ ਵਾਰਾਂ ਹੋ ਰਹੀਆਂ ਨੇ। ਇਹ ਕੰਮ ਫਿਰ ਪੁਲਿਸ ਨੂੰ ਉਹਨਾਂ ਤੇ ਛੱਡ ਦੇਣਾ ਚਾਹੀਦਾ ਕਿ ਆਪਸ ਦੇ ਵਿੱਚ ਲੜ ਕੇ ਮਰ ਜਾਓ। ਪੁਲਿਸ ਇਸ ਤਰ੍ਹਾਂ ਦੇ ਮੁਕਾਬਲੇ ਕਰਕੇ ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਕੀ ਹਾਸਲ ਕਰ ਰਹੀ ਹੈ? ਕਿਤੇ ਨਾ ਕਿਤੇ ਸਾਡੀ ਜਿਹੜੀ ਸਰਕਾਰ ਹੈ, ਸਾਡੀ ਐਡਮਿਨਿਸਟ੍ਰੇਸ਼ਨ ਹੈ, ਉਸ ਨੂੰ ਹੁਣ ਇਹ ਸੋਚਣਾ ਪਏਗਾ ਕਿ ਇਸੇ ਤਰੀਕੇ ਨਾਲ ਅਸੀਂ ਅੰਨ੍ਹੇਵਾਹ ਪੁਲਿਸ ਮੁਕਾਬਲੇ ਕਰਦੇ ਰਹਾਂਗੇ, ਜਿਨ੍ਹਾਂ ਗੈਂਗਸਟਰਾਂ ਨੂੰ ਫੜਾਂਗੇ ਉਹਨਾਂ ਦੀਆਂ ਲੱਤਾਂ ਵਿੱਚ ਗੋਲੀਆਂ ਮਾਰਦੇ ਰਹਾਂਗੇ, ਤੇ ਜੇ ਲੱਗੇਗਾ ਕਿ ਹੁਣ ਕਾਂਡ ਜ਼ਿਆਦਾ ਵੱਡਾ ਕੀਤਾ ਹੈ, ਉੱਥੇ ਉਹਨੂੰ ਤੁਸੀਂ ਮੌਤ ਦੇ ਘਾਟ ਉਤਾਰ ਦਿਓ। ਇਹਦੇ ਨਾਲ ਕੀ ਜੁਰਮ ਦੇ ਠੱਲ ਪਏਗੀ? ਕੀ ਇਹਨਾਂ ਵਾਰਦਾਤਾਂ ਦੇ ਵਿੱਚ ਕਮੀ ਆਏਗੀ, ਜਾਂ ਕੋਈ ਹੋਰ ਅਪਰੋਚ ਜਿਹੜੀ ਹੈ ਉਹ ਵਰਤਣ ਦੀ ਲੋੜ ਹੈ, ਜਿਸ ਦੇ ਵਿੱਚ ਪੁਲਿਸ ਵਰਦੀ ਵਾਲਾ ਗੁੰਡਾ ਨਾ ਬਣ ਕੇ ਇੱਕ ਵੱਖਰੀ ਫੋਰਸ ਦੀ ਤਰ੍ਹਾਂ ਦਿਖਾਈ ਦੇਵੇ ਤੇ ਕੰਮ ਕਰੇ, ਜਿਸ ਦੇ ਨਾਲ ਉਹ ਉਹਨਾਂ ਤਰੀਕਿਆਂ ਦੇ ਨਾਲ ਪੁਲਿਸ ਜੁਰਮ ਤੇ ਕਾਬੂ ਪਾਵੇ ਜਿਸ ਤਰੀਕਿਆਂ ਦੇ ਨਾਲ ਕਾਨੂੰਨ ਮੁਤਾਬਿਕ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਸਿਖਾਇਆ ਜਾਂਦਾ ਹੈ ਕਿ ਕਾਨੂੰਨ ਤੁਸੀਂ ਲਾਗੂ ਕਿਵੇਂ ਕਰਾਉਣਾ ਹੈ, ਨਾ ਕਿ ਖੁਦ ਕਾਨੂੰਨ ਤੋੜ ਕੇ ਉਹ ਉਹਨਾਂ ਹੀ ਗੈਂਗਸਟਰ ਦੇ ਵਾਂਗ ਗੋਲੀਆਂ ਚਲਾਉਂਦੇ ਰਹਿਣ ਤੇ ਲੱਤਾਂ ਦੇ ਵਿੱਚ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਦੇ ਰਹਿਣ। ਇਹਦੇ ਨਾਲ ਪੁਲਿਸ ਦਾ ਨਾਮ ਜ਼ਰੂਰ ਬਦਨਾਮ ਹੁੰਦਾ ਹੈ, ਜੁਰਮ ਦੇ ਵਿੱਚ ਕੋਈ ਕਮੀ ਫਿਲਹਾਲ ਨਹੀਂ ਆਉਂਦੀ ਦਿਖ। ਸੋ ਉਮੀਦ ਕਰਦੇ ਹਾਂ ਪੁਲਿਸ ਦੇ ਵੱਡੇ ਜਿਹੜੇ ਅਫਸਰ ਨੇ, ਆਲਾ ਅਧਿਕਾਰੀ ਨੇ ਜਾਂ ਜਿਹੜੇ ਸਰਕਾਰ ਦੇ ਚਲਾਉਣ ਵਾਲੇ ਨੇ, ਕਰਤਾ ਧਰਤਾ ਨੇ, ਉਹ ਬੈਠ ਕੇ ਇਸ ਪਾਲਿਸੀ ਨੂੰ ਵਿਚਾਰਨਗੇ ਤੇ ਜ਼ਰੂਰੀ ਜਿਹੜੀਆਂ ਚੇਂਜਸ ਨੇ ਉਹ ਆਪਣੇ ਕੰਮ ਕਰਨ ਦੇ ਤਰੀਕਿਆਂ ਦੇ ਵਿੱਚ, ਕਾਰਵਾਈ ਕਰਨ ਦੇ ਤਰੀਕਿਆਂ ਦੇ ਵਿੱਚ ਲੈ ਕੇ ਆਉਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।